ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਵਾਹੀ ਬਲੌਰਾ।
ਸੱਚੇ ਯਾਰ ਨਹੀਂ ਜਾਂਦੇ ਪਰਖੇ। ਇੱਧਰ ਸਰਦਾਰ ਆਓ ਸਾਹਮਣੇ ਕਬੱਡੀ ਦੇਸੀ ਦੀ ਦੇਸੀ ਨੰਬਰ ਸ਼ੇਰੇ ਪੰਜਾਬ ਆਜ਼ਾਦ ਹੈ, ਨੰਬਰ ਜਾਫੀ ਦਾ। ਇਹਦੇ ਟੈਲੀਵਿਜ਼ਨ ਹੀ ਬਣੀ ਜਾਂਦੇ ਆ ਭਾਜੀ, ਹੁਣ ਕੀ ਕਰੀਏ। ਹਰਸ਼ਿਤ ਅਰੋੜੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਡੇ ਭਰਾ ਦਾ, ਹਰਸ਼ਿਤ ਅਰੋੜਾ ਸਾਡਾ ਵੀਰ ਹੈ, ਬਹੁਤ ਬਹੁਤ ਸਤਿਕਾਰ ਹੈ ਵੀਰ ਦਾ।
ਟੈਲੀਵਿਜ਼ਨ ਕਾਹਦੇ, ਫਿਲਮਾਂ ਹੀ ਬਣੀ ਜਾਂਦੀਆਂ। ਮੰਤਰੀ ਮੰਤਰੀ ਦੇ ਨਾਂ ਨਾਲ ਜਾਣਿਆ ਜਾਂਦਾ, ਕਹਿੰਦੇ ਮੰਤਰੀ ਦੇ ਨਾਂ ਨਾਲ ਜਾਣਿਆ ਜਾਂਦਾ। ਕਿ ਲਾਲਾ ਲਾਲਾ ਹੋ ਗਈ ਪਾੜਾ ਗਿਆ ਹੱਲ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ।
ਜੱਗੇ ਭਾਜੀ, ਜੱਗੇ ਭਾਜੀ, ਆਪਾਂ ਹੋਲਡ ਵਾਲਿਆਂ ਦਾ ਫੈਸਲਾ ਕਦੋਂ ਕਰਨਾ ਹੈ? ਦੋ ਚਾਰ ਬੰਦਿਆਂ ਦੀ, ਫੈਡਰੇਸ਼ਨ ਦੇ ਬੰਦਿਆਂ ਦੀ ਜ਼ਿੰਮੇਵਾਰੀ ਲਾਓ, ਆਪਾਂ ਨਾਲ ਦੀ ਨਾਲ ਹੀ ਇਹਨਾਂ ਨੰਬਰਾਂ ਦਾ ਜਿਹੜਾ ਫੈਸਲਾ ਉਹ ਕਰੀਏ। ਦੋ ਦੋ ਰੇਡਾਂ ਹੋਲਡ ਆ, ਸੌਰੀ ਹੁਣ ਦੋ ਦੋ ਰਹਿ ਗਈਆਂ, ਹੁਣ ਦੋ ਦੋ ਰੇਡਾਂ ਰਹਿ ਗਈਆਂ ਹੁਣ
ਰਹਿੰਦੀਆਂ ਹੁਣ ਤੋਂ।
ਹੁਣ ਤੋਂ।
ਹੈਲੋ, ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਆ, ਹੈਲੋ, ਉਹ ਸਾਰਿਆਂ ਨੂੰ ਬੇਨਤੀ ਆ, ਸਾਰੇ ਜਣੇ ਬਾਹਰ ਚੱਲੋ। ਨਹੀਂ, ਨਹੀਂ। ਇਹ ਸਾਰਿਆਂ ਨੂੰ ਬੇਨਤੀ ਆ, ਸਾਰੇ ਜਣੇ ਬਾਹਰ ਚੱਲੋ। ਜੇ ਫੈਡਰੇਸ਼ਨ ਤੋਂ ਗੱਲ ਨਹੀਂ ਬਣਦੀ ਤੇ ਸਾਡੀ ਕਲੱਬ ਫੈਸਲਾ ਲਊਗੀ, ਸਾਡੀ ਕਲੱਬ ਫੈਸਲਾ ਲਊਗੀ ਵੀ ਕਿੱਦਾਂ ਕੀ ਕਰਨਾ ਆ। ਹਾਂ, ਫੈਡਰੇਸ਼ਨ ਨੂੰ ਅਸੀਂ ਪੰਜ ਮਿੰਟ ਦਿੰਨੇ ਆ ਘੜੀ ਤੋਂ ਟਾਈਮ ਦੇ ਕੇ, ਜੇ ਫੈਡਰੇਸ਼ਨ ਫੈਸਲਾ ਲੈ ਲੈਂਦੀ ਠੀਕ ਆ, ਨਹੀਂ ਤਾਂ ਸਾਡੀ ਕਲੱਬ ਫੈਸਲਾ ਲਊਗੀ। ਹਾਂਜੀ, ਹਾਂ, ਪੰਜ ਮਿੰਟ ਦਾ ਟਾਈਮ ਆ, ਦੇ ਲਓ ਘੜੀ ਤੋਂ ਹੁਣ ਵੀ ਪੰਜਾਂ ਮਿੰਟਾਂ 'ਚ ਫੈਡਰੇਸ਼ਨ ਤੋਂ ਫੈਸਲਾ ਆਉਂਦਾ ਠੀਕ ਆ, ਨਹੀਂ ਤਾਂ ਸਾਡੀ ਕਲੱਬ ਫੈਸਲਾ ਲਊਗੀ ਤੇ ਮੰਨਣਾ ਪਊਗਾ ਸਾਰਿਆਂ ਨੂੰ ਇਹ। ਹਾਂਜੀ, ਤੇ ਬੇਨਤੀ ਆ ਗਰਾਊਂਡ ਤੋਂ ਬਾਹਰ ਚੱਲੀਏ।
ਸਾਰੇ ਹੀ ਦਰਸ਼ਕ, ਅਸੀਂ ਜਿਹੜਾ ਇੱਕ ਫੈਸਲਾ ਫੈਡਰੇਸ਼ਨ ਨੇ ਕੀਤਾ ਹੈ, ਜਿਹੜਾ ਡਿਸਪਿਊਟ ਕੀ ਹੈ, ਇੱਕ ਨੰਬਰ ਜਿਹੜਾ ਇਧਰਲੇ ਪਾਸੇ ਹੋਲਡ ਹੋਇਆ ਸੀਗਾ, ਜਿਹੜਾ ਰੈਫਰੀ ਆ, ਰੈਫਰੀ ਨੇ ਨੰਬਰ ਦਿੱਤਾ ਜਾਫੀਆਂ ਨੂੰ, ਜਿਹੜਾ ਪਿੱਛੇ ਲਾਈਨਮੈਨ ਖੜਾ ਹੈ ਉਹਨੇ ਨੰਬਰ ਦਿੱਤਾ ਜੀ ਰੇਡਰ ਨੂੰ। ਉਸ ਨੰਬਰ ਦਾ ਜਿਹੜਾ ਡਿਸਪਿਊਟ ਚੱਲ ਰਿਹਾ ਹੈ ਤੇ ਮੰਨ ਦੋਨੇ ਟੀਮਾਂ ਹੀ ਨਹੀਂ ਰਹੀਆਂ, ਉਹ ਕਹਿੰਦੇ ਸਾਡਾ ਨੰਬਰ ਆ, ਉਹ ਕਹਿੰਦੇ ਸਾਡਾ ਨੰਬਰ ਆ। ਫੈਡਰੇਸ਼ਨ ਨੇ ਇਹ ਫੈਸਲਾ ਕੀਤਾ ਵੀ ਦਸ ਦਸ ਰੇਡਾਂ ਦੋਨਾਂ ਟੀਮਾਂ ਨੂੰ ਦੇ ਦਿਓ ਦੁਬਾਰੇ, ਔਰ ਦਸ ਦਸ ਰੇਡਾਂ ਦੇ ਕੇ ਜੋ ਵੀ ਫੈਸਲਾ ਹੁੰਦਾ ਹੈ ਔਰ ਉਹ ਮੰਨਿਆ ਜਾਊਗਾ। ਤੇ ਜੇ ਨਹੀਂ ਵੀ ਇਸ ਫੈਸਲੇ ਤੇ ਦੋਨੋਂ ਟੀਮਾਂ ਸਹਿਮਤ ਹੁੰਦੀਆਂ, ਸੁਣਿਓ ਜੀ ਅਗਲਾ ਫੈਸਲਾ, ਜੇ ਨਹੀਂ ਵੀ ਇਸ ਫੈਸਲੇ ਤੇ ਦੋਨੋਂ ਟੀਮਾਂ ਸਹਿਮਤ ਹੁੰਦੀਆਂ, ਜੇ ਨਹੀਂ ਵੀ ਦੋਨੋਂ ਟੀਮਾਂ ਸਹਿਮਤ ਹੁੰਦੀਆਂ ਔਰ ਜੋ ਵੀ ਰੈਫਰੀ ਡਿਸੀਜਨ ਆ, ਜੋ ਵੀ ਆਪਣਾ ਇੱਥੇ ਹੋਇਆ ਇਹ ਤੋਂ ਪਹਿਲਾਂ ਡਿਸੀਜਨ, ਜੋ ਕਲੱਬ ਦਾ ਡਿਸੀਜਨ ਆ ਉਹ ਮੰਨਿਆ ਜਾਊਗਾ ਜੀ। ਇਹ ਦੋਨੋਂ ਟੀਮਾਂ ਨੋਟ ਕਰ ਲੈਣ। ਤੇ ਇੱਕ ਹੋਰ ਫੈਸਲਾ ਕਰ ਦਈਏ, ਜਿਹੜੀ ਟੀਮ ਗਰਾਊਂਡ 'ਚ ਪਹਿਲਾਂ ਆਊਗੀ ਉਹਦੀ ਪਹਿਲੀ ਰੇਡ, ਪ੍ਰੋਪਰ ਟੀਮ ਗਰਾਊਂਡ 'ਚ ਪਹਿਲਾਂ ਆਉਣੀ ਚਾਹੀਦੀ ਆ ਤੇ ਉਹਦੀ ਪਹਿਲੀ ਰੇਡ ਹੋਊਗੀ ਜੀ।
ਟਾਸ, ਚਲੋ ਟਾਸ ਹੋਊਗੀ, ਟਾਸ ਹੋਊਗੀ। ਇਸ ਫੈਸਲੇ ਤੋਂ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੜਾ ਆ ਦੋ ਮਿੰਟ ਸ਼ਾਂਤ ਹੋ ਜਾਓ ਵੀ ਸਾਰੇ ਜਣੇ ਗੱਲ ਸੁਣਿਓ, ਦੋ ਮਿੰਟ ਸ਼ਾਂਤ ਹੋ ਜਾਓ। ਆਹ ਰੈਫਰੀ ਆ, ਕਹਿੰਦਾ ਮੈਨੂੰ ਗੁਰਦੁਆਰੇ ਲੈ ਚਲੋ, ਹੱਥ ਉੱਚਾ ਕਰਕੇ ਮੈਂ ਸਹੁੰ ਖਾ ਲੈਣਾ ਆ, ਇਹ ਡਿਸੀਜਨ ਦਊਗਾ ਆਪਦਾ। ਇਹ ਅਰਦਾਸ 'ਚ ਵੀ ਖੜੇ ਸੀ, ਜੇ ਤੁਸੀਂ ਸਾਡਾ ਮੈਚ ਖਰਾਬ ਕਰਨਾ ਲੱਖ ਵਾਰੀ ਕਰ ਲਓ, ਪਰ ਸਾਡੀ ਮਿੰਨਤ ਆ ਤੁਹਾਡੇ ਅੱਗੇ, ਇਹ ਗੱਲ ਮੰਨ ਲਓ, ਇਹ ਗੱਲ ਮੰਨ ਲਓ। ਹਾਂਜੀ, ਇਹਨੇ ਉਹ ਇਹ ਨਹੀਂ ਨਹੀਂ ਹੁਣ ਭਾਜੀ ਕਹੀ ਜਾਂਦੇ ਆ ਲਾਈਨਮੈਨ ਸੀ, ਇਹਦਾ ਵੀ ਆਪਾਂ ਡਿਸੀਜਨ ਕਾਹਤੋਂ ਮੰਨਦੇ ਆ? ਇਹ ਕੁਝ ਹੈਗਾ ਸੀ ਤਾਂ ਆਪਾਂ ਉੱਥੇ ਖੜਾ ਕੀਤਾ ਸੀ ਨਾ, ਇਹਨੂੰ ਸੀਟੀ ਕਾਹਤੋਂ ਫੜਾਈ ਸੀ ਆਪਾਂ? ਨਹੀਂ ਨਹੀਂ ਇੱਕ ਮਿੰਟ, ਇਹਨੂੰ ਹੁਣ ਆਪਾਂ ਕਹੀਏ ਵੀ ਇਹ ਕੁਝ ਨਹੀਂ ਹੈਗਾ, ਇਹਨੂੰ ਸੀਟੀ ਕਿਉਂ ਫੜਾਈ ਸੀ? ਹੈਂ, ਇਹਨੂੰ ਸੀਟੀ ਕਾਹਤੋਂ ਫੜਾਈ ਸੀਗੀ? ਤੁਸੀਂ ਫੈਡਰੇਸ਼ਨ ਵਾਲਿਆਂ ਜਵਾਬ ਦਿਓ ਇਸ ਗੱਲ ਦਾ, ਸੀਟੀ ਕਿਹਨੇ ਫੜਾਈ ਇਹਨੂੰ? ਹਾਂ ਦੱਸ ਬਾਈ, ਜਿਹੜੀ ਟੀਮ ਹੈ, ਜਿਹੜੀ ਟੀਮ ਇਹ ਬੰਦਾ ਜਿਤਾ ਦੂਗਾ। ਮੈਂ ਵੀ ਸਹੁੰ ਖਾਨਾ ਆਪਦੇ ਨਿਆਣਿਆਂ ਦੀ, ਮੈਨੂੰ ਹਜੇ ਤੱਕ ਨਹੀਂ ਪਤਾ ਇਹਨੇ ਕੀ ਫੈਸਲਾ ਦੇਣਾ। ਜੋ ਫੈਸਲਾ ਦਊਗਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਕਰਨਾ ਪਊਗਾ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕੇ ਕਹਿਣਾ, ਜਿਹੜਾ ਉਹ ਪੁਆਇੰਟ ਸੀ, ਉਹਦਾ ਪੁਆਇੰਟ ਸੀ, ਜਾਫੀ ਦਾ ਪੁਆਇੰਟ ਲਾਈਨ ਤੇ ਆ ਗਿਆ ਸੀ। ਮੈਂ ਉਹ ਰੇਡਰ ਨੂੰ ਦਿੰਦਾ ਗੁਰੂ ਮਹਾਰਾਜ ਤੇ ਹਾਜ਼ਰ ਨਾਜ਼ਰ ਕਰਕੇ।
ਲੈ ਕੇ ਆਓ ਆਪਣੀ ਟੀਮ, ਲੈ ਕੇ ਆਓ ਫਾਈਨਲ ਵਾਸਤੇ ਵਿੱਚ ਬਾਈ। ਹਾਂ, ਬਾਕੀ ਸਾਰੇ ਬਾਹਰ ਚਲੋ, ਆਪਦੀ ਟੀਮ ਲੈ ਕੇ ਆਓ ਫਾਈਨਲ ਵਾਸਤੇ।
ਦੂਜੇ ਪਾਸੇ ਇਸ ਤਰ੍ਹਾਂ ਜਦੋਂ ਰੌਲੇ ਪੈਂਦੇ ਆ ਤੇ ਸਾਡੀ ਖੇਡ ਦੀ ਤੇ ਸਾਡੀ ਕਮਿਊਨਿਟੀ ਦੀ ਇਸ ਗੱਲ ਦੇ ਵਿੱਚ ਬਹੁਤ ਵੱਡੀ ਜਿਹੜੀ ਬੇਇੱਜ਼ਤੀ ਆ, ਕਿਉਂਕਿ ਇੱਥੇ ਹੀ ਲੋਕ ਨਹੀਂ, ਲਾਈਵ ਬਹੁਤ ਵੱਡੇ ਪੱਧਰ ਤੇ ਲੋਕ ਨੇ ਜਿਹੜੇ ਉਹ ਹਰ ਰੋਜ਼ ਦੇਖਦੇ ਆ। ਅਸੀਂ ਸਾਂਝੇ ਆ, ਸਾਨੂੰ ਜਿਵੇਂ ਪ੍ਰਬੰਧਕਾਂ ਨੇ ਕਹਿਤਾ ਅਸੀਂ ਉਵੇਂ ਅਨਾਉਂਸ ਕਰ ਦੇਣਾ ਹੁੰਦਾ। ਸੋ ਪਰ ਮੇਰੀ ਬੇਨਤੀ ਇੱਕੋ ਆ ਵੀ ਆਪਾਂ ਥੋੜਾ ਜਿਹਾ ਸੁਹਿਰਦਤਾ ਦੇ ਨਾਲ ਸਾਰੇ ਜਿਹੜੇ ਆ ਉਹ ਸੋਚੀਏ, ਕਿਉਂਕਿ ਸਵੇਰੇ ਲੋਕਾਂ ਨੇ ਕੰਮਾਂ ਤੇ ਵੀ ਜਾਣਾ ਔਰ ਉਹ ਆਪਣੇ ਮੂੰਹ ਵੱਲ ਦੇਖੀ ਜਾਂਦੇ ਆ, ਉਹ ਫਾਈਨਲ ਵੀ ਦੇਖਣਾ ਚਾਹੁੰਦੇ ਆ, ਡਿਸੀਜਨ ਵੀ ਦੇਖਣਾ ਚਾਹੁੰਦੇ ਆ ਵੀ ਫਸਟ ਸੈਕਿੰਡ ਕੌਣ ਆ। ਸੋ ਇੱਕ ਫੈਸਲਾ ਜਿਹੜਾ ਪ੍ਰਬੰਧਕੀ ਕਲੱਬ ਨੇ, ਰਾਇਲ ਸਪੋਰਟਸ ਕਲੱਬ ਨੇ ਤੇ ਯੂਨਾਈਟਿਡ ਕਬੱਡੀ ਫੈਡਰੇਸ਼ਨ ਨੇ ਸਾਂਝੇ ਤੌਰ ਤੇ ਪਹਿਲਾਂ ਲਿਆ ਸੀ ਜਿਹੜਾ, ਉਹ ਇਸੇ ਫੈਸਲੇ ਤੇ ਆਪਣੇ ਤੇ ਕਾਇਮ ਨੇ ਵੀ ਦਸ ਦਸ ਕਬੱਡੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ। ਔਰ ਸੁਣਿਓ, ਜੇ ਦੋਨੋਂ ਟੀਮਾਂ ਮੰਨਦੀਆਂ ਤਾਂ ਠੀਕ ਹੈ ਜੀ, ਉਹ ਕਹਿੰਦੇ ਖੇਡੋ, ਤੇ ਜੇ ਦੋਨਾਂ ਚੋਂ ਇੱਕ ਵੀ ਨਹੀਂ ਮੰਨਦੇ, ਰਾਇਲ ਸਪੋਰਟਸ ਕਲੱਬ ਦਾ ਇਹ ਫੈਸਲਾ ਵੀ ਦੋਨੋਂ ਟੀਮਾਂ ਨੂੰ ਅਸੀਂ ਜਿਹੜਾ ਬਾਹਰ ਕਰਦੇ ਹਾਂ ਜੀ। ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦਾ ਇਹ ਫੈਸਲਾ ਹੈ, ਜੇ ਆਹੀ ਕਰਨਾ ਸਾਰੀਆਂ ਕਲੱਬਾਂ, ਜੇ ਆਪਾਂ ਆਹੀ ਕੰਮ ਕਰਨਾ, ਜੱਗੇ ਬਾਈ ਨੇ ਆਪਣੀ ਸਾਰੀ ਫੈਡਰੇਸ਼ਨ ਆਪਣੀ ਕਲੱਬ ਨਾਲ ਇਹ ਫੈਸਲਾ ਕੀਤਾ ਵੀ ਫਿਰ ਭਾਈ ਆਪਾਂ ਬੰਦੇ ਵੀ ਨਾ ਮੰਗਾਇਆ ਕਰੀਏ ਤੇ ਫਿਰ ਆਪਾਂ ਹੁਣੀ ਰੌਕ ਕਹਿ ਕੇ ਗਿਆ ਸੀ ਅਸੀਂ ਫੈਸਲਾ ਕਰਦੇ ਆਂ, ਕੋਈ ਫੈਸਲਾ ਹੋਇਆ?
ਉਹ ਭਾਜੀ, ਰਾਇਲ ਸਪੋਰਟਸ ਵਾਲੇ ਕਹਿੰਦੇ ਵੀ ਜੇ ਦੋਨੇ ਟੀਮਾਂ ਨੇ ਨਹੀਂ ਮੰਨਣਾ ਤੇ ਗਰਾਊਂਡ ਤਾਂ ਆਪਾਂ ਕਲੀਅਰ ਕਰ। ਭਾਜੀ, ਅੱਜ ਦਾ ਮੇਲਾ ਇੱਥੇ ਹੀ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਸਾਰੇ, ਆਪੋ ਆਪਣੇ ਘਰਾਂ ਨੂੰ ਚੱਲੀਏ। ਜੋ ਵੀ ਫੈਸਲਾ ਹੋਊਗਾ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਟੈਲੀਵਿਜ਼ਨ ਰਾਹੀਂ, ਟਿਕਟੌਕ ਰਾਹੀਂ ਲੱਗ ਹੀ ਜਾਣਾ ਹੈ। ਇਹ ਬਹੁਤ ਬੇਇੱਜ਼ਤੀ ਵਾਲਾ ਕੰਮ ਆ ਸਾਡੀ ਕਮਿਊਨਿਟੀ ਦਾ, ਸਾਡੀ ਗੇਮ ਦਾ। ਇੱਥੋਂ ਬਹੁਤ ਸਾਰੇ ਲੋਕਾਂ ਦੇ ਘਰ ਚੱਲਦੇ ਆ। ਇਹਨੂੰ ਨਹੀਂ ਕਰਨਾ ਚਾਹੀਦਾ। ਜੋ ਵੀ ਫੈਸਲੇ ਹੁੰਦੇ ਆ ਸਿਰ ਜੋੜ ਕੇ।
ਹਾਂਜੀ, ਕਬੱਡੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕਬੱਡੀ ਟੂਰਨਾਮੈਂਟਾਂ ਦੇ ਹਰ ਰੋਜ਼ ਦੇ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।